ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, Rajsandhu farming YouTube channel ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ ਦੋਸਤੋ। ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਟੌਪ ਬਰੀਡ ਦੇ ਵਿੱਚ Niliravi ਦੀਆਂ ਇਹ ਪਿਓਰ ਕੱਟੀਆਂ, ਚਾਰ ਕੱਟੀਆਂ ਹਨ ਦੋਸਤੋ। ਇਹਨਾਂ ਦੀ ਫੁੱਲ ਡਿਟੇਲ ਤੁਹਾਨੂੰ ਜ਼ਰੂਰ ਬਾਈ ਹੋਰਾਂ ਨਾਲ ਆਪਾਂ ਗੱਲਬਾਤ ਕਰਾਂਗੇ, ਉਹਨਾਂ ਤੋਂ ਪੂਰੀ ਜਿਹੜੀ ਜਾਣਕਾਰੀ ਜ਼ਰੂਰ ਲਵਾਂਗੇ। ਬਾਕੀ ਜਿਹੜੀ ਹੈ Niliravi ਦੇ ਵਿੱਚ ਦੋਸਤੋ ਟੇਢੇ ਕੱਟ ਵਾਲੀਆਂ ਪਿਓਰ ਚੰਗੀ ਟੌਪ ਦੀ ਬਰੀਡ ਹੈਗੀ ਆ Niliravi ਦੀ। ਸੋ ਆਪਾਂ ਵੀਰ ਜੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਜਿਹੜਾ ਕਿਸ ਪਿੰਡ ਦੇ ਵਿੱਚ ਹੈਗਾ ਜੀ, ਕਿਸ ਜ਼ਿਲ੍ਹੇ ਦੇ ਵਿੱਚ ਆਉਂਦਾ, ਕਿਸ ਤਹਿਸੀਲ ਦੇ ਵਿੱਚ ਆਉਂਦਾ, ਆਪਾਂ ਪੂਰੀ ਜਿਹੜੀ ਆ ਤੁਹਾਨੂੰ ਜਾਣਕਾਰੀ ਲੈ ਕੇ ਦੇਵਾਂਗੇ। ਆਪਾਂ ਵੀਰ ਜੀ ਉਹਨਾਂ ਨਾਲ ਗੱਲ ਕਰਾਂਗੇ ਜੀ। ਸੋ ਬਾਕੀ ਫੁੱਲ ਡਿਟੇਲ ਆਪਾਂ ਤੁਹਾਨੂੰ ਜ਼ਰੂਰ ਇਸ ਦੀ ਵੀਡੀਓ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ ਜੀ। ਸੋ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ ਵੀ ਆਪਣਾ Rajsandhu ਜਿਹੜੇ ਚੈਨਲ ਨਾਲ ਜੀ ਵੀਰ ਜੁੜੇ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਹੈ ਜੀ ਵੀਰ ਜੀ। ਠੀਕ, ਮਿਹਰਬਾਨੀ ਜੀ।
ਹਾਂਜੀ
ਸੋ ਵੀਰ ਜੀ, ਆਪਣੇ ਨਾਮ ਦੇ ਨਾਲ ਇੱਕ ਫੁੱਲ ਐਡਰੈਸ ਆਪਾਂ ਨੂੰ ਜ਼ਰੂਰ ਦੱਸ ਦਿਓ।
ਹਾਂਜੀ ਭਾਜੀ, ਮੇਰਾ ਨਾਮ ਜਿਹੜਾ ਜੀ ਉਹ ਹੈਗਾ Amandeep ਸਿੰਘ।
ਹਾਂਜੀ,
ਹਾਂਜੀ, ਪਿੰਡ ਮੇਰਾ ਭਾਜੀ ਹੈਗਾ ਅਕਾਲੀਆਂ ਵਾਲਾ, ਡਿਸਟ੍ਰਿਕਟ ਹੈਗਾ ਮੋਗਾ ਜੀ।
ਠੀਕ ਹੈ,
ਹਾਂਜੀ, ਤਹਿਸੀਲ ਧਰਮਕੋਟ ਪੈਂਦੀ ਆਪਾਂ ਨੂੰ।
ਠੀਕ ਹੈ ਜੀ,
ਹਾਂਜੀ, ਆਪਣਾ ਸੇਲ ਪਰਚੇਜ ਦਾ ਕੰਮ ਆ ਜੀ, ਵਪਾਰ ਦਾ ਕੰਮ ਆ।
ਠੀਕ ਹੈ। ਸੋ ਦੋਸਤੋ, ਤੁਸੀਂ ਜਿੱਦਾਂ ਕਿ ਜਾਣਦੇ ਹੈਗੇ ਹੋ, Niliravi ਦੇ ਵਿੱਚ ਅਕਸਰ ਵੀਰ ਕਾਫੀ ਜ਼ਿਆਦੀਆਂ ਸੋਹਣੀਆਂ ਕੱਟੀਆਂ ਝੋਟੀਆਂ ਅਕਸਰ ਲੈ ਕੇ ਆਉਂਦੇ ਰਹਿੰਦੇ ਹਨ। ਮਤਲਬ ਕਿ ਕੋਈ ਦੱਸਣਾ ਬਹੁਤਾ ਜ਼ਰੂਰੀ ਨਹੀਂਗਾ, ਫਿਰ ਵੀ ਜਿਹੜੇ ਵੀਰ ਚਿਹਰੇ ਨੂੰ ਜਾਣਦੇ ਨੇ, ਪਛਾਣਦੇ ਨੇ, ਉਹ ਚੰਗੀ ਤਰ੍ਹਾਂ ਵਾਕਫ ਹੋਣਗੇ ਵੀਰ ਜੀ ਤੋਂ। ਬਾਕੀ Niliravi ਦੀਆਂ ਕੱਟੀਆਂ ਅਕਸਰ ਕਾਫੀ ਜ਼ਿਆਦੀਆਂ ਸੋਹਣੀਆਂ ਆਉਂਦੀਆਂ ਰਹਿੰਦੀਆਂ ਹਨ। ਕੋਈ ਬਾਰਡਰ ਏਰੀਏ ਦੀ, ਕੋਈ ਬਾਰਡਰ ਦੀ ਬਰੀਡ ਆਉਂਦੀ ਰਹਿੰਦੀ ਆ। ਟੇਢਾ ਕੱਟ ਜਿੱਦਾਂ ਤੁਸੀਂ ਦੋਸਤੋ ਵੇਖ ਰਹੇ ਹੋ, ਬਿਲਕੁਲ ਬਾਰਡਰ ਏਰੀਏ ਦੀ ਬਰੀਡ ਹੈਗੀ ਆ, ਪਾਕਿਸਤਾਨ ਲਾਈਨ ਦੋਸਤੋ ਹੈਗੀ ਆ। ਬਾਕੀ ਜਿਹੜੇ ਆਪਾਂ ਵੀਰ ਤੋਂ ਪੁੱਛ ਲੈਂਦੇ ਆ ਵੀ ਕੇਸ ਬੁੱਲ ਦੀਆਂ ਇਹ ਬੱਚੀਆਂ ਹਨ, ਪੂਰੀ ਡਿਟੇਲ ਮਦਰ Milk ਬੁੱਲ ਦਾ, ਇਸ ਦਾ ਇਹਨਾਂ ਦਾ ਫਾਦਰ ਜਿਹੜਾ ਆਪਾਂ ਵੀਰ ਹੁਣਾਂ ਤੋਂ ਹੀ ਪੁੱਛ ਕੇ ਤੁਹਾਨੂੰ ਰੂਬਰੂ ਕਰਵਾਉਣੇ ਆ। ਵੀਰ ਜੀ, ਇਸ ਦਾ ਜਿਹੜਾ ਫਾਦਰ ਆ ਉਹ ਵੀ ਸਾਨੂੰ ਦੱਸ ਦਿਓ ਵੀ ਇਸ ਦਾ ਫਾਦਰ ਕਿਹੜਾ ਜੀ।
ਹਾਂਜੀ ਭਾਜੀ। ਭਾਜੀ, ਜਿਹੜਾ ਇਹਦਾ ਫਾਦਰ ਆ ਲਾਹੌਰੀ ਬੁੱਲ ਦੱਸਿਆ ਜੀ ਉਹਨਾਂ ਨੇ।
ਠੀਕ ਹੈ ਜੀ,
ਇਹ ਇਧਰੋਂ ਅਸਲ ਭੂਰਿਆਂ ਦੀ ਬਲੱਡ ਲਾਈਨ ਚੋਂ ਆ ਜੀ, ਜਿਹੜੀ ਇਹਨਾਂ ਦੀਆਂ ਮਾਵਾਂ ਵਾ।
ਠੀਕ ਹੈ ਜੀ, ਠੀਕ ਹੈ ਵੀਰ ਜੀ,
ਹਾਂਜੀ, ਤੇ ਇਹਦੀ ਮਦਰ ਦਾ ਜਿਹੜਾ ਜੀ Milk ਦੱਸਿਆ ਉਹ ਆਪਾਂ ਨੂੰ 16 ਲੀਟਰ ਦੱਸਿਆ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਆਹ ਕੱਟੀ ਦਾ। ਹਾਂਜੀ, ਤੇ ਏਜ ਇਹਦੀ ਹੈਗੀ ਆ ਜੀ 15 ਤੋਂ 16 ਮਹੀਨੇ ਏਜ ਆ ਜੀ।
ਠੀਕ ਹੈ ਜੀ।
ਹਾਂਜੀ
ਸੋ ਦੋਸਤੋ, 15 ਤੋਂ 16 ਮੰਥ ਦੀ ਏਜ ਹੈਗੀ ਆ ਇਸ ਪਹਿਲੀ ਕੱਟੀ ਦੀ ਜੇ ਆਪਾਂ ਗੱਲ ਕਰ ਰਹੇ ਹਾਂ। ਤੇ ਬਾਕੀ ਜਿਹੜਾ ਫਾਦਰ ਦੱਸਿਆ ਲਾਹੌਰੀ ਬੁੱਲ ਦੱਸਿਆ ਜੀ ਇਸ ਦਾ ਫਾਦਰ, ਮਦਰ Milk ਵੀ ਬਹੁਤ ਵਧੀਆ ਹੈਗਾ ਜੀ, ਚੰਗੇ।
ਹਾਂਜੀ,
ਬਾਕੀ ਠੰਡੀ ਦੋਸਤੋ, ਬਹੁਤ ਜ਼ਿਆਦਾ ਠੰਡੀ ਅਸੀਲ ਬਰੀਡ ਹੈਗੀ ਆ ਦੋਸਤੋ।
ਬਹੁਤ ਠੰਡੀ ਸੀਲ ਆ ਜੀ, ਜਿੱਦਾਂ ਮਰਜ਼ੀ ਐ ਹੱਥ ਪਾਈ ਫਿਰੋ ਮੂੰਹ 'ਚ, ਇਹਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ, ਜਿਵੇਂ ਮਰਜ਼ੀ। ਬਹੁਤ ਬਹੁਤ ਹੀ ਠੰਡੀ ਤੇ ਪਿਆਰ ਵਾਲੀਆਂ ਜੀ।
ਬਿਲਕੁਲ ਬਿਲਕੁਲ
ਮਣਕਣੀ ਅੱਖ ਆ ਜਿਹੜੀ, ਮੰਨ ਲਓ ਅੱਖ ਜਿਹੜੀ ਸਹੀ ਨੀਲੀ ਦੀ ਆ, ਉਹ ਇਹਨਾਂ ਨੂੰ ਲੱਗੀ ਹੋਈ ਆ।
ਬਿਲਕੁਲ ਜੀ।
ਫਿਰ ਮੂੰਹ ਦੀਆਂ ਬਹੁਤ ਪੋਲੀਆਂ, ਜਿਵੇਂ ਮਰਜ਼ੀ ਐ ਹੱਥ ਪਾਈ ਜੋ, ਇਹਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ।
ਬਾਕੀ ਦੋਸਤੋ, ਤੁਸੀਂ ਜਾਣਦੇ ਹੋ ਟੇਢੇ ਕੱਟ ਵਾਲੀ ਕੱਟੀ ਅਕਸਰ ਬਹੁਤ ਜ਼ਿਆਦਾ ਔਖੀ ਮਿਲਦੀ ਹੈ, ਬਾਕੀ ਟਾਵੀਂ ਟਾਵੀਂ ਮਿਲਦੀ ਹੈ ਦੋਸਤੋ। ਬਾਕੀ ਆਪਾਂ ਤੁਹਾਨੂੰ ਤੋਰਾ ਜ਼ਰੂਰ ਤੋਰ ਕੇ ਵਿਖਾਉਣੇ ਆ। ਵੀਰ ਜੀ ਲਾਇਓ ਬਾਹਰ, ਇੱਧਰ ਕੱਢ ਲਈਏ।
ਦੋਸਤੋ, ਚੰਗੀ ਸੋਹਣੀ ਕੱਟੀ ਹੈਗੀ ਆ। ਚਾਹਵਾਨ ਵੀਰ, ਚੰਗੇ ਸ਼ੌਕੀਨ ਵੀਰ, ਜਿਹੜੇ ਬਰੀਡਰ ਨੇ, ਸ਼ਿਕਾਰੀ ਆ ਵੀਰ ਆਪਣਾ।
ਬਹੁਤ ਹੀ ਚੰਗੀ ਬਣਨ ਵਾਲੀ, ਆਉਣ ਵਾਲੇ ਸਮੇਂ 'ਚ ਬਹੁਤ ਚੰਗੀ ਕੱਟੀ ਤਿਆਰ ਹੋਊਗੀ ਜੀ।
ਹਾਂ, ਬਿਲਕੁਲ ਜੀ।
ਬਹੁਤ ਹੀ ਯਾਨੀ ਕਿ ਸਾਫ਼ ਆ ਤੇ ਸਾਊ ਇੰਨੀ ਆ ਕਿ ਮੰਨ ਲਓ ਐਲਤ ਭੋਰਾ ਨਹੀਂ, ਸਾਊਪਣਾ ਇੰਨਾ ਕਿ ਜਿੱਦਾਂ ਗੱਲ ਆ ਸਾਹਮਣੇ ਹੁਣ ਤਾਂ ਹੱਥ ਫੇਰਦੇ ਆਏ ਮੰਨ ਲਓ ਖੜੀ ਰਹਿਣਾ ਨੂੰ ਕੋਈ ਦਿੱਕਤ।
ਠੀਕ ਆ ਜੀ। ਨਹੀਂ, ਬਹੁਤ ਠੰਡੀ ਸੀਲ ਦੇਸੀ ਰਹੀ ਹੈ ਜੀ।
ਹਾਂਜੀ
ਨਾ ਚੰਗੀ ਬਰੀਡ ਤਿਆਰ ਹੋਣ ਵਾਲੀ, ਕੱਦ ਕਾਠ ਕਾਫੀ ਜ਼ਿਆਦਾ ਕਰੇਗੀ।
ਹਾਂਜੀ, ਬਹੁਤ ਕੱਦ ਕਰੂਗੀ ਜੀ।
ਹਾਂ, ਖੁੱਲੇ ਕੱਦ ਕਾਠ ਕਰਨ ਵਾਲੀ ਹੈਗੀ ਆ।
ਹਾਂਜੀ, ਹਜੇ ਬੱਚੀ ਹੈਗੀ ਆ ਜੀ।
ਹਾਂ, ਬਿਲਕੁਲ ਜੀ। ਬਾਕੀ ਸੋਹਣੀ ਚੰਗੀ ਝੋਲੀ ਆ।
ਅਡਰ ਦੇਖ ਸਕਦੇ ਅਡਰ, ਝੋਲੀ ਬਹੁਤ ਪੋਲੀ ਆ ਜੀ।
ਠੀਕ ਆ ਵੀਰ ਜੀ। ਸੋ ਵੀਰ ਜੀ, ਇਸ ਦਾ ਜਿਹੜਾ ਮੁੱਲ ਕੀ ਕਰ ਰਹੇ ਹੋ ਆਪਾਂ?
ਮੁੱਲ ਭਾਜੀ ਜੇ ਕੋਈ ਸ਼ੌਂਕੀ ਬੰਦਾ ਹੋਇਆ ਜੀ, ਜ਼ਰੂਰ ਫੋਨ ਤੇ ਆਪਾਂ ਕਰ ਲਾਂਗੇ ਗੱਲ ਉਹਨਾਂ ਨਾਲ।
ਹਾਂਜੀ, ਠੀਕ ਆ ਜੀ।
ਹਾਂਜੀ, ਜੇ ਕੋਈ ਸ਼ੌਂਕੀ ਚਾਹਵਾਨ ਹੋਇਆ, ਹਾਂਜੀ, ਫੋਨ ਤੇ ਕਰ ਲਾਂਗੇ।
ਠੀਕ ਆ ਜੀ। ਠੀਕ ਆ।
ਹਾਂਜੀ
ਸੋ ਦੋਸਤੋ, ਅਗਲੀ ਆਪਾਂ ਇਸ ਕੱਟੀ ਦੀ ਗੱਲ ਜਿਹੜੀ ਹੈ ਪੂਰੀ ਜਾਣਕਾਰੀ ਉਹ ਵੀ ਵੀਰ ਤੋਂ ਪੁੱਛ ਲੈਣੇ। ਵੀਰ ਜੀ, ਇਸ ਦੀ ਏਜ ਵੀ ਦੱਸ ਦਿਓ ਤੇ ਦੱਸ ਦਿਓ ਵੀ ਇਹਦੀ ਪੂਰੀ ਡਿਟੇਲ, ਬੁੱਲ ਕਿਸ ਫਾਦਰ, ਇਸ ਦਾ ਫਾਦਰ ਕਿਹੜਾ ਤੇ ਮਦਰ ਇਸ ਦਾ ਕੀ ਆ।
ਭਾਜੀ, ਜਿਹੜੀ ਇਹਦੀ ਏਜ ਆ ਜੀ, 3 ਮਹੀਨੇ ਦੀ ਏਜ ਆ।
ਹਾਂ, 3 ਮੰਥ ਦੀ ਇਸ ਦੀ ਏਜ ਹੈਗੀ ਆ।
ਹਾਂਜੀ, ਤੇ ਹਾਂ, 3 ਮੰਥ ਦੀ ਇਹਦੀ ਏਜ ਆ ਤੇ ਇਹਦਾ ਜੀ ਅਲਬਖਸ਼ ਦੱਸਿਆ ਉਹਨਾਂ ਨੇ।
ਤੇ ਫਾਦਰ ਇਸ ਦਾ ਕਿਹੜਾ ਜੀ? ਅੱਛਾ ਜੀ,
ਹਾਂਜੀ, ਤੇ ਇਹਦੀ ਮਾਂ ਦੇ ਥੱਲੇ ਦੁੱਧ ਜੀ 15 ਲੀਟਰ ਦੱਸਿਆ ਜੀ ਉਹਨਾਂ ਨੇ। ਬਾਕੀ ਇਸ ਟਾਈਮ ਉਹ ਇਹ 13 ਲੀਟਰ ਤੇ ਇਹਦੀ ਮਦਰ ਚੱਲਦੀ ਸੀ ਪੀਕ ਲੈਵਲ ਤੇ, ਉਹ ਕਹਿੰਦੇ 15 ਲੀਟਰ ਦਿੱਤਾ।
ਠੀਕ ਆ ਜੀ।
ਹਾਂਜੀ, ਬਾਕੀ ਇਹ ਵੀ ਬਹੁਤ ਪੋਲੀ ਆ, ਜਿੱਦਾਂ ਮਰਜ਼ੀ ਇਹਨੂੰ ਰੋਟੀ ਦੁੱਧ ਐਦਾਂ ਮੂੰਹ 'ਚ ਜਿੱਦਾਂ ਮਰਜ਼ੀ ਗੁੜ ਐਦਾਂ ਹੀ ਖਾ ਲੈਂਦੀ। ਬਹੁਤ ਹੀ ਇਹ ਸ਼ਰੀਫ ਪੁਣਾ ਮੈਂ ਪਹਿਲੀ ਵਾਰੀ ਵੇਖਿਆ, ਨਹੀਂ ਤੇ ਆਮ ਡੰਗਰਾਂ 'ਚ ਨਹੀਂ ਯਾਨੀ ਕਿ ਇੰਨੀ ਸਫਾਈ ਕਿਸੇ ਡੰਗਰ 'ਚ ਨਹੀਂ ਹੁੰਦੀ।
ਹੂੰ ਹੂੰ। ਅਸਲ ਦੇ ਵਿੱਚ ਬਾਈ ਜੀ, ਜਿਹੜੀ Niliravi ਦੀ ਬਰੀਡ ਆ, ਬਹੁਤ ਸ਼ਾਂਤ ਸੁਭਾਅ, ਠੰਡੇ ਸੁਭਾਅ ਵਾਲੀ ਆ ਇਹ।
ਹਾਂਜੀ, ਫਿਰ ਇਹਦਾ ਜਿਹੜਾ ਸਿੰਗ ਆ, ਰਿੰਗ ਸਿੰਗ ਦੇਖਣ ਵਾਲਾ, ਹੁਣੇ ਹੀ ਇਹਨੇ ਚੱਕ ਲਏ ਆ।
ਠੀਕ ਆ ਜੀ, ਹੁਣੇ ਮੋੜਨੇ ਸ਼ੁਰੂ ਕਰਤੇ ਆ।
ਬਹੁਤ ਹੀ, ਹਾਂਜੀ, ਬਹੁਤ ਹੀ ਵਧੀਆ ਯਾਨੀ ਕਿ ਸਿੰਗ ਇਹ ਕੁੰਡੇ ਕਰੂਗੀ।
ਹੂੰ ਹੂੰ।
ਹਾਂਜੀ ਹਾਂਜੀ
ਚੰਗੀ ਸੋਹਣੀ ਆ, ਕਾਫੀ ਵਧੀਆ ਅੱਖ ਦੀ, ਕਾਫੀ ਜ਼ਿਆਦਾ ਸ਼ੌਕੀਨ ਕੱਟੀ ਬਣੇਗੀ ਵਧੀਆ ਜੀ।
ਹਾਂਜੀ, ਇਹ ਬਹੁਤ ਵੀਰਾਂ ਦੀ ਡਿਮਾਂਡ ਸੀ ਵੀ ਛੋਟਾ ਬੱਚਾ ਹੀ ਤਿਆਰ ਕਰਨਾ, ਉਹਨਾਂ ਦੀ ਇੱਕ ਡਿਮਾਂਡ ਹੀ ਪੂਰੀ ਕਰਨ ਕਰਕੇ ਲੈ ਕੇ ਆਏ ਆਪਾਂ,
ਠੀਕ ਆ, ਬਿਲਕੁਲ ਬਿਲਕੁਲ ਜੀ। ਸੋ ਦੋਸਤੋ, ਜਿਹੜੇ ਚਾਹਵਾਨ ਵੀਰ ਹੁਣ ਅੱਜ ਤੋਂ ਹੀ ਇਸ ਬਰੀਡ ਨੂੰ ਤਿਆਰ ਕਰ ਸਕਦੇ ਹਨ ਦੋਸਤੋ। ਬਾਕੀ ਜਿਹੜੀ ਮੁੱਢਲੀ ਬਰੀਡ ਤੁਸੀਂ ਤਿਆਰ ਕਰਨੀ ਚਾਹੁੰਦੇ ਹੋ ਚੰਗੀ ਡਾਈਟ ਤੇ ਵਧੀਆ, ਜਿਹੜੇ ਵੀਰ ਚਾਹਵਾਨ ਹੋਣ, ਸ਼ੌਕੀਨ ਹੋਣ, ਉਹ ਅੱਜ ਤੋਂ ਹੀ ਖਰੀਦ ਕਰਕੇ ਬਾਈ ਹੋਰਾਂ ਤੋਂ ਲਿਜਾ ਸਕਦੇ ਹੋ। ਤੁਸੀਂ ਇਸ ਨੂੰ ਬਕਾਇਦਾ ਬੜੀ ਵਧੀਆ ਤਰੀਕੇ ਨਾਲ ਇਹਨੂੰ ਤਿਆਰ ਕਰ ਸਕਦੇ ਹੋ।
ਕਿਉਂਕਿ ਵੱਡੇ ਬੱਚੇ ਦਾ ਰਿਕਾਰਡ ਘੱਟ ਪਤਾ ਹੁੰਦਾ। ਇਹਦਾ ਤਾਂ ਆਪਾਂ ਮਾਂ ਵੀ ਦੇਖੀ ਆ, ਪਿਓ ਆਪਾਂ ਨੂੰ ਪਤਾ ਆ, PDF ਤੋਂ ਸੈਕੰਡ ਤੇ ਆਇਆ ਤੇ ਬਟਾਲਿਓਂ ਵੀ ਦੂਜੇ ਨੰਬਰ ਤੇ ਆਇਆ ਵਾ।
ਠੀਕ ਹੈ ਜੀ।
ਹਾਂਜੀ, ਬਹੁਤ ਹੀ ਸਾਫ਼ ਕੱਟੀ ਇਹ ਵੀ ਜੀ।
ਠੀਕ ਹੈ ਜੀ।
ਹਾਂਜੀ,
ਠੀਕ ਹੈ ਵੀਰ। ਬਾਕੀ ਇਸ ਦਾ ਮੁੱਲ ਜੀ?
ਇਹਦਾ ਮੁੱਲ ਤੇ ਉਹਦਾ ਦੋਵਾਂ ਦਾ ਫੋਨ ਤੇ ਹੀ ਕਰ ਲਾਂਗੇ ਜੀ, ਜੇ ਕੋਈ ਸ਼ੌਂਕੀ ਚਾਹਵਾਨ ਬੰਦਾ ਹੋਇਆ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਬਾਈ ਜੀ ਦੀ ਇੱਛਾ ਹੈ ਵੀ ਦੋਵੇਂ ਜਿਹੜੀਆਂ ਕੱਟੀਆਂ ਤੁਹਾਨੂੰ ਟੇਢੇ ਕੱਟ ਵਾਲੀਆਂ ਵਿਖਾਈਆਂ, ਟੇਢੇ ਚੀਰ ਵਾਲੀਆਂ, ਟੇਢੀ ਧਾਰੀ ਵਾਲੀਆਂ ਕਹਿ ਲਈਏ, ਇਹਨਾਂ ਦੋਵਾਂ ਦਾ ਮੁੱਲ ਦੋਸਤੋ ਫੋਨ ਤੇ ਬਾਈ ਹੋਰਾਂ ਨਾਲ ਤੁਸੀਂ ਗੱਲਬਾਤ ਕਰਕੇ ਜਾਣ ਸਕਦੇ ਹੋ। ਦੋਵਾਂ ਦਾ ਤੁਹਾਨੂੰ ਰੇਟ ਬਾਈ ਹੋਣੀ ਫੋਨ ਤੇ ਦੱਸ ਦੇਣਗੇ। ਜਿਹੜੇ ਵੀਰ ਚੰਗੇ ਚਾਹਵਾਨ ਸ਼ੌਕੀਨ ਸ਼ਿਕਾਰੀ ਵੀਰ ਹੋਣ, ਵੀ ਚੰਗੀ ਬਰੀਡ ਰੱਖਣ ਦੇ ਸ਼ੌਕੀਨ ਹੋਣ, ਮੇਲਿਆਂ ਵਿੱਚ ਅਕਸਰ ਕੱਟੀਆਂ ਤੁਸੀਂ ਪਾਉਂਦੇ ਰਹਿੰਦੇ ਹੋ ਦੋਸਤੋ, ਮੇਲਿਆਂ ਵਿੱਚ ਜਿਹੜੇ ਪਸ਼ੂ ਪੈਂਦੇ ਨੇ ਇੱਥੋਂ ਹੀ ਤਿਆਰ ਹੁੰਦੇ ਆ, ਮੁੱਢਲੇ ਪਸ਼ੂ ਇਸ ਤਰ੍ਹਾਂ ਹੀ ਤਿਆਰ ਹੁੰਦੇ ਹਨ। ਤੁਸੀਂ ਬਾਈ ਹੋਰਾਂ ਨਾਲ ਗੱਲਬਾਤ ਕਰਕੇ ਜਿਹੜੀਆਂ ਇਹ ਕੱਟੀਆਂ ਖਰੀਦ ਸਕਦੇ ਹੋ। ਸੋ ਵੀਰ ਜੀ, ਆਪਾਂ ਤੀਜੀ ਥਰਡ ਦੀ ਇਸ ਕੱਟੀ ਦੀ ਗੱਲ ਕਰੀਏ ਤਾਂ?
ਹਾਂਜੀ ਭਾਜੀ, ਜਿਹੜੀ ਇਹ 3 ਨੰਬਰ ਤੇ ਕੱਟੀ ਆ ਜੀ ਇਹ।
ਹਾਂਜੀ।
ਹਾਂਜੀ, ਆਪਣੀ ਇਹਦੀ ਏਜ 16 ਮਹੀਨੇ ਆ ਜੀ।
ਠੀਕ ਹੈ ਜੀ।
ਹਾਂਜੀ, ਇਹਦੀ ਮਦਰ ਦੀ ਆਪਣੇ ਕੋਲੇ ਪਿਕ ਵੀਡੀਓ ਮੈਂ ਬਣਾ ਕੇ ਲਿਆਇਆ ਜਿੱਥੋਂ ਲੈ ਕੇ ਆਏ ਆ।
ਠੀਕ ਹੈ ਜੀ।
ਤੇ ਰਿੰਗ ਸਿੰਗ ਇਹਦਾ ਵੀ ਬਹੁਤ ਗੋਲ ਆ, ਦੇਖਣ ਵਾਲਾ ਆ।
ਠੀਕ ਹੈ ਜੀ।
ਤੇ ਇਹਦੀ ਮਾਂ ਨੇ ਯਾਨੀ ਕਿ 16 15 ਤੋਂ 16 ਲੀਟਰ ਦੁੱਧ ਕੱਢਿਆ ਵਾ।
ਠੀਕ ਹੈ ਜੀ।
ਹਾਂਜੀ, ਤੇ ਹਾਂਜੀ, ਮਦਰ ਵੀ ਬੂਰੀ ਸੀ ਤੇ ਜਿਹੜਾ ਇਹਦਾ ਫਾਦਰ ਆ ਜੀ ਉਹ ਵੀ ਬੂਰਾ ਸੀਗਾ।
ਮਦਰ ਇਸ ਦੀ ਵੀਰ ਜੀ ਬੂਰੀ ਸੀਗੀ?
ਉਹਨਾਂ ਦੀ ਆਪਦੀ ਘਰੇ ਬਰੀਡ ਸਾਂਭੀ ਹੋਈ ਆ।
ਠੀਕ ਹੈ ਜੀ।
ਹਾਂਜੀ, ਇਹ ਕੱਟੀ ਇੱਧਰ ਦੀ ਆ, ਰਾਜਸਥਾਨ ਬਰੀਡ ਦੀ, ਇੱਧਰੋਂ ਮੰਨ ਲਓ ਮੈਂ ਲੈ ਕੇ ਆਂਦੀ ਆ, ਉਹਨਾਂ ਨੇ ਕਾਫੀ ਬੂਰੀਆਂ ਉਹਨਾਂ ਦੇ ਪਿੰਡਾਂ ਦੇ ਵਿੱਚ ਹੈਗੀਆਂ ਜੀ।
ਠੀਕ ਹੈ ਜੀ।
ਹਾਂਜੀ।
ਇਹ ਜਿਹੜੀ ਬਰੀਡ ਹੈ ਰਾਜਸਥਾਨ ਤੋਂ?
ਹਾਂਜੀ।
ਠੀਕ ਹੈ ਜੀ। ਸੋ ਦੋਸਤੋ, ਬੂਰੀ ਦੇ ਵਿੱਚ ਇਹ ਤੁਹਾਨੂੰ ਕੱਟੀ ਮਿਲ ਜਾਵੇਗੀ, ਕਾਫੀ ਜ਼ਿਆਦੀ ਚੰਗੀ ਸੋਹਣੀ ਹੈਗੀ ਆ। 1.5 ਸਾਲ ਬਾਈ ਹੋਰਾਂ ਨੇ ਏਜ ਦੱਸੀ ਹੈ ਜੀ ਅਸੀਂ।
ਸਿੰਗ ਬਹੁਤ ਗੋਲ ਆ ਜੀ, ਨਿੱਕਾ ਸਿੰਗ ਆ, ਰਿੰਗ ਸਿੰਘ
ਠੀਕ ਹੈ, ਬਿਲਕੁਲ ਨਿੱਕੀ ਸਿੰਗੀ ਬਣਾਵੇਗੀ, ਬਰੀਕ ਸਿੰਗੀ ਹੈ, ਛੋਟੀ ਸਿੰਗੀ ਹੈ ਦੋਸਤੋ, ਐਨ ਖੁੱਤੀ 'ਚ ਲੱਗੇਗਾ ਸਿੰਗ ਜਾ ਕੇ। ਬਹੁਤ ਹੀ ਵਧੀਆ ਚੰਗੀ ਪਿਆਰੀ ਇਹ ਜਿਹੜੀ ਤੁਹਾਨੂੰ ਕੱਟੀ ਹੈਗੀ ਹੈ ਮਿਲ ਜੇਗੀ।
ਲਿਆ ਕਰ ਦੂੰਗਾ ਥੋੜਾ ਜਿਹਾ। ਤੇ ਜੇ ਕੋਈ ਵੀਰ ਚੰਗੀ ਇਹਦੀ ਸਾਂਭ ਕਰ ਲੇ ਤੇ 5-6 ਮਹੀਨਿਆਂ 'ਚ ਟੀਕਾ ਲੈ ਲੂਗੀ।
ਠੀਕ ਹੈ ਜੀ।
ਹਾਂਜੀ।
ਬਿਲਕੁਲ।
ਬਾਕੀ ਬਰੀਕ ਚਮੜੀ ਦੀ ਆ, ਚਮੜੀ ਬਹੁਤ ਬਰੀਕ ਆ, ਵੇਖਣ ਵਾਲੀ ਇਹਦੀ ਚਮੜੀ ਜਿਹੜੀ ਆ ਬਹੁਤ ਬਰੀਕ, ਤੇ ਮੂੰਹ ਜਿਹੜਾ ਬਿਲਕੁਲ ਨਿੱਕੇ ਮੂੰਹ ਦੀ ਆ ਜੀ।
ਹੂੰ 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 ਬਿਲਕੁਲ ਦੋਸਤੋ, ਜਿਹੜੀ ਬੂਰੀ ਦੇ ਵਿੱਚ ਕੱਕੇ ਭੂਰੇ ਵਾਲ ਆ, ਬਹੁਤ ਵੀਰ ਪਸੰਦ ਕਰਦੇ ਹਨ। ਬਿਲਕੁਲ ਜੀ, ਬਿਲਕੁਲ। ਚੰਗੀ ਸ਼ੌਕੀਨ ਕੱਟੀ ਬਣੇਗੀ ਦੋਸਤੋ, ਬੂਰੀ ਦੇ ਵਿੱਚ ਬਿਲਕੁਲ ਕੱਕੇ ਭੂਰੇ ਵਾਲ ਹਨ ਦੋਸਤੋ। ਚੰਗੀ ਚਮੜੀ ਵੀ, ਸਕਿਨ ਵੀ ਥੱਲਿਓ ਲਾਲੀ ਮਾਰਦੀ ਹੋਈ ਸਕਿਨ ਹੈਗੀ ਹੈ ਦੋਸਤੋ ਇਸ ਕੱਟੀ ਦੀ। ਬਾਕੀ ਵੀਰ ਜੀ, ਜਿਹੜਾ ਮੁੱਲ ਆ ਸਾਨੂੰ ਇਸ ਦਾ ਵੀ ਤੁਸੀਂ ਦੱਸ ਦਿਓ ਜੀ ਮੁੱਲ ਇਸ ਦਾ।
ਹਾਂਜੀ, ਜਿਹੜਾ ਇਹਦਾ ਮੁੱਲ ਹੈਗਾ ਭਾਜੀ, ਇਹਦਾ 24,000 ਰੁਪਈਆ ਮੁੱਲ ਆ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਮਾਣ ਤਾਣ ਜੇ ਕੋਈ ਘਰੇ ਵੀ ਚੱਲ ਕੇ ਆਉਂਦਾ ਉਹਦਾ ਫੁੱਲ ਕਰਾਂਗੇ ਜੀ।
ਠੀਕ ਹੈ ਜੀ। ਸੋ ਦੋਸਤੋ, ਕੱਲਾ ਕੱਲਾ ਥਣ ਤੁਸੀਂ ਵੇਖ ਸਕਦੇ ਹੋ, ਚੰਗੀ ਥਣੀ ਹੈਗੀ ਹੈ, ਚੰਗੀ ਝੋਲੀ ਬਣਾਵੇਗੀ ਇਹ ਕੱਟੀ।
ਬਹੁਤ ਜੀ ਪੋਲੀ ਝੋਲੀ ਲੱਗੀ ਹੋਈ।
ਬੱਟ ਬੁੱਟ ਤੁਸੀਂ ਵੇਖ ਸਕਦੇ ਹੋ ਕਾਫੀ ਵਧੀਆ ਪੈਂਦੇ ਹਨ ਗਾ, ਚੰਗੀ ਝੋਲੀ ਤਿਆਰ ਕਰੇਗੀ ਦੋਸਤੋ, ਚੰਗਾ ਹਵਾਨਾ ਤਿਆਰ ਕਰੇਗੀ ਕੱਟੀ। ਸੂਹ ਤੇ ਨਿਸ਼ਾਨ ਹੈਗਾ ਦੋਸਤੋ ਮਗਰ, ਤੁਸੀਂ ਵੇਖ ਸਕਦੇ ਹੋ ਮਗਰ ਸੂਹ ਤੇ ਨਿਸ਼ਾਨ ਹੈਗਾ।
ਹਾਂਜੀ, ਸੂਹ ਤੇ ਵੀ ਨਿਸ਼ਾਨ ਹੈਗਾ ਜੀ।
ਸੋ ਦੋਸਤੋ, ਆਪਾਂ ਇਸ ਫੋਰਥ ਨੰਬਰ ਕੱਟੀ ਦੀ ਗੱਲ ਕਰਦੇ ਹਾਂ, ਵੀਰ ਹੋਣਾਂ ਤੋਂ ਜਾਣ ਲੈਂਦੇ ਇਸ ਦੀ ਵੀ ਪੂਰੀ ਡਿਟੇਲ ਕੀ ਹੈਗੀ ਹੈ। ਤੇ ਵੀਰ ਜੀ, ਇਸ ਦਾ ਵੀ ਕੋਈ ਦੱਸ ਦਿਓ ਕੀ ਰਿਕਾਰਡ ਹੈਗਾ।
ਭਾਜੀ, ਇਹ ਜਿਹੜੀ ਕੱਟੀ ਹੈਗੀ 4 ਨੰਬਰ ਤੇ, ਇਹ ਬਾਦਸ਼ਾਹ ਸਾਹ ਦੀ ਦੱਸਿਆ ਜੀ ਉਹਨਾਂ ਨੇ ਆਪਾਂ ਨੂੰ ਰੋਡਿਆਂ ਵਾਲੇ।
ਠੀਕ ਹੈ ਜੀ।
ਹਾਂਜੀ, ਤੇ ਇਹ 1 ਸਾਲ ਇਹਦੀ ਉਮਰ ਆ ਤੇ ਇਹਦੀ ਮਾਂ ਦੇ ਥੱਲੇ ਦੁੱਧ 13 ਲੀਟਰ ਸੀਗਾ ਜੀ।
ਠੀਕ ਆ ਜੀ।
ਹਾਂਜੀ, 13 ਲੀਟਰ ਯਾਨੀ ਕਿ ਉਹਨਾਂ ਨੇ ਦੱਸਿਆ ਆਪਾਂ ਨੂੰ।
ਠੀਕ ਆ ਜੀ।
ਹਾਂਜੀ, ਤੇ
ਮਾਂ ਮਦਰ ਵੀ ਇਸ ਦੀ ਥੋੜੀ ਜੀ ਇਸੇ ਰੰਗ ਰੂਪ ਵਿੱਚ ਸੀ ਜਾਂ ਉਹ ਕਿਤੇ ਨਾ ਕਿਤੇ ਨੀਲੀ ਵਿੱਚ ਸੀਗੀ?
ਹਾਂਜੀ, ਉਹ ਵੀ ਨੀਲੀ ਚ ਸੀਗੀ ਜੀ।
ਠੀਕ ਆ, ਕੱਟੀ ਇਹ ਵੀ ਨੀਲੀ ਦੇ ਵਿੱਚ ਹੀ ਆ।
ਕੱਟੀ ਇਹ ਵੀ ਨੀਲੀ ਚ, ਉਹ ਵੀ ਇਦਾਂ ਹੀ ਸੀਗੀ।
ਹਾਂਜੀ।
ਮੰਨ ਲਓ ਜਿੱਦਾਂ ਬਾਦਸ਼ਾਹ ਦੇ ਇਹ ਥੋੜਾ ਜਿਹਾ ਬਾਦਸ਼ਾਹ ਦੇ ਗਈ, ਜਿੱਦਾਂ ਬਾਦਸ਼ਾਹ ਦੇ ਬੱਚੇ ਆਉਂਦੇ ਆ।
ਹਾਂ ਹਾਂ ਬਿਲਕੁਲ ਦੋਸਤੋ,
ਬਾਕੀ ਆਪਾਂ ਨੂੰ ਮੇਨ ਸਾਹਣ ਨਾਲ ਨੀਗਾ, ਮਤਲਬ ਆਪਾਂ ਨੂੰ ਇਹ ਆ ਵੀ ਇਹ ਨੀਲੀ ਦੀ ਕੱਟੀ ਆ, ਗਾਂ ਤੋਂ ਬਰੀਡ ਤਿਆਰ ਕੀਤੀ ਜਾ ਸਕਦੀ ਆ।
ਬਿਲਕੁਲ ਬਿਲਕੁਲ ਜੀ।
ਜ਼ਰੂਰੀ ਨਹੀਂ ਆਪਾਂ ਸਾਹਣ ਦਾ ਜੇ ਨਾਂ ਲੈਂਦਾ ਤੇ ਫੇਰ ਹੀ ਆ।
ਬੱਗੀ ਮੁੱਛ ਹੈਗੀ ਆ ਦੋਸਤੋ, ਚਾਰੇ ਪੈਰ ਜੋ ਤੁਸੀਂ ਵੇਖ ਸਕਦੇ ਨਿਸ਼ਾਨ ਨਿਸ਼ਾਨ ਵਾਸਤੇ ਸਾਰੇ ਕਵਰ ਕਰਦੀ ਹੈ ਨਿਸ਼ਾਨ Niliravi ਦੇ ਵਿੱਚ। ਅੱਖ ਬਿੱਲੀ ਹੈ ਦੋਸਤੋ, ਨਿੱਕੀ ਸਿੰਗੀ ਆ, ਬਿਲਕੁਲ ਛੋਟਾ ਸਿੰਗ ਲੱਗਾ ਹੈਗਾ।
ਸਿੰਗ ਬਹੁਤ ਨਿੱਕਾ ਭਾਜੀ ਇਹਦਾ,
ਹਾਂਜੀ ਹਾਂਜੀ। ਸੋ ਦੋਸਤੋ ਤੁਸੀਂ ਦੇਖ ਸਕਦੇ ਹੋ ਕੱਲਾ ਕੱਲਾ ਥਣ ਲੱਗਾ ਹੈਗਾ, ਚੰਗੀ ਸੋਹਣੀ।
ਝੋਲੀ ਬਹੁਤ ਪੋਲੀ ਆ ਜੀ ਇਹਦੀ ਵੀ।
ਹਾਂ ਨਹੀਂ ਵਧੀਆ ਚੰਗਾ ਵਿੱਚ ਗੈਪ ਵੀ, ਵਿਰਲ ਵੀ ਚੰਗੀ ਆ।
ਹਾਂਜੀ
ਸੋ ਵੀਰ ਜੀ ਇਸ ਦਾ ਵੀ ਸਾਨੂੰ ਮੁੱਲ ਦੱਸ ਦਿਓ ਵੀ ਇਸ ਕੱਟੀ ਦਾ ਮੁੱਲ ਕੀ ਹੈ ਜੀ।
ਹਾਂਜੀ, ਇਹਦਾ ਮੁੱਲ ਆਪਾਂ ਜੀ 17,000 ਰੁਪਈਆ ਕਰਦੇ ਆ ਜੀ।
ਠੀਕ ਆ ਜੀ।
ਹਾਂਜੀ, ਬਾਕੀ ਮਾਨਤਾਨ ਇਹ 'ਚੋਂ ਵੀ ਹੋਊਗਾ।
ਠੀਕ ਆ,
ਹਾਂਜੀ, ਬਾਕੀ ਮੇਰਾ ਜਿਹੜਾ ਮੋਬਾਈਲ ਨੰਬਰ ਆ ਭਾਜੀ ਉਹ ਹੈਗਾ 84276 41030, ਇੰਗਲਿਸ਼ ਵਿੱਚ ਹੈਗਾ ਜੀ 84276 41030। ਕਈ ਵਾਰ ਮੈਨੂੰ ਕਾਲ ਜ਼ਿਆਦੀਆਂ ਆਉਂਦੀਆਂ, ਰੁਝੇਵੇਂ ਹੁੰਦੇ ਆ, ਘਰ ਦੇ ਕਬੀਲਦਾਰੀਆਂ ਹੈਗੀਆਂ, ਸੋ ਫੋਨ ਨਹੀਂ ਅਟੈਂਡ ਕੀਤੀ। ਇਸੇ ਨੰਬਰ 'ਤੇ ਮੇਰਾ WhatsApp ਚੱਲਦਾ ਵਾ। ਜੇ ਮੈਂ ਕਿਸੇ ਵੀਰ ਦਾ ਕਦੇ ਵੀ ਅਚਾਨਕ ਫੋਨ ਨਹੀਂ ਚੱਕ ਪਾਉਂਦਾ ਤੇ ਮੇਰੇ ਇਸੇ WhatsApp number 'ਤੇ ਮੈਨੂੰ ਕਾਲ ਕਰ ਸਕਦੇ ਆ, WhatsApp 'ਤੇ ਮੈਸੇਜ ਕਰਨ, ਮੈਂ ਮੈਸੇਜ ਰਾਹੀਂ ਉਹ ਹਰ ਇੱਕ ਦਾ ਰਿਪਲਾਈ ਕਰਦਾ।
ਬਿਲਕੁਲ।
ਹਾਂਜੀ,
ਸੋ ਦੋਸਤੋ ਇਹ ਸੀ ਚਾਰ ਕੱਟੀਆਂ Niliravi ਦੇ ਵਿੱਚ ਪਿਓਰ, ਬਹੁਤ ਚੰਗੇ ਰਿਕਾਰਡ ਵਾਲੀਆਂ, ਫਾਦਰ ਵੱਲੋਂ ਵੀ ਤੇ ਮਦਰ ਵੱਲੋਂ ਵੀ। ਚੰਗੇ ਵੀਰ ਜਿਹੜੇ ਹੋਣ ਸ਼ੌਕੀਨ ਖਰੀਦਣ ਦੇ ਆ, ਤੁਸੀਂ ਜ਼ਰੂਰ ਖਰੀਦ ਕਰ ਸਕਦੇ ਹੋ। ਬਾਈ ਹੁਣਾਂ ਦੇ ਮੋਬਾਈਲ ਨੰਬਰ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਖਰੀਦ ਕਰ ਸਕਦੇ ਹੋ ਦੋਸਤੋ। ਬਾਈ ਹੁਣਾਂ ਨੇ ਮੋਬਾਈਲ ਨੰਬਰ ਆਪਣੇ ਬੋਲ ਕੇ ਦੱਸ ਦਿੱਤੇ ਹਨ। ਬਾਕੀ ਅੱਗੇ ਤੋਂ ਵੀ ਦੋਸਤੋ Niliravi ਦੀਆਂ ਕੱਟੀਆਂ ਖਰੀਦਣੀਆਂ ਹੋਣ, ਬਾਈ ਹੁਣਾਂ ਨੇ ਆ ਨੰਬਰ ਵਿੱਚ ਬੋਲ ਕੇ ਦੱਸੇ ਹਨ ਤੇ ਬਾਈ ਕੋਲੋਂ ਚੰਗੀ ਵਪਾਰਕ ਲਾਈਨ ਵਿੱਚੋਂ ਚੰਗੀਆਂ ਇਹ ਕੱਟੀਆਂ ਝੋਟੀਆਂ ਆਉਂਦੀਆਂ ਰਹਿੰਦੀਆਂ ਨੇ Niliravi ਦੇ ਵਿੱਚ, ਚੰਗੇ ਰਿਕਾਰਡ ਵਾਲੀਆਂ, ਚੰਗੀ ਮਦਰ ਫਾਦਰ ਰਿਕਾਰਡ ਵਾਲੀਆਂ। ਸੋ ਚਾਹਵਾਨ ਜਿਹੜੇ ਵੀਰ ਹੋਣ ਆਪਣਾ ਜਦੋਂ ਮਰਜ਼ੀ ਬਾਈ ਨਾਲ ਤੁਸੀਂ ਕੰਟੈਕਟ ਕਰਕੇ Niliravi ਦੀਆਂ ਕੱਟੀਆਂ ਖਰੀਦ ਸਕਦੇ ਹੋ ਦੋਸਤੋ। ਪਿੰਡ ਇੱਕ ਵਾਰੀ ਫਿਰ ਦੱਸ ਦਿੰਦੇ ਹਾਂ ਜੀ, ਪਿੰਡ ਅਕਾਲੀਆਂ ਹੈਗਾ ਜੀ ਆਪਣਾ, ਜ਼ਿਲ੍ਹਾ ਜਿਹੜਾ ਮੋਗਾ ਪੈ ਗਿਆ ਜੀ, ਤਹਿਸੀਲ ਆਪਣਾ ਧਰਮਕੋਟ ਪੈ ਜਾਂਦੀ ਹੈ ਦੋਸਤੋ।
ਧਰਮਕੋਟ ਹੈ।
ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।